ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗੱਬਣ ਮੱਝਾਂ ਸੇਲ ਲਈ ਲੈ ਕੇ ਆਏ ਜੀ। ਬਾਈ ਦੇ ਬਾਈ ਘਰ ਦੀਆਂ ਮੱਝਾਂ ਨੇ, ਕੋਈ ਵਪਾਰ ਦਾ ਕੰਮ ਨਹੀਂ।
ਕਰੂ।
ਬਾਈ ਨੇ ਬਾਈ ਗਾਵਾਂ ਦਾ ਜਿਹੜਾ ਸ਼ੈੱਡ ਪਾਇਆ, ਫਾਰਮ ਪਾਇਆਗਾ, ਤੇ ਬਾਈ ਕਹਿੰਦਾ ਆਪਾਂ ਗਾਵਾਂ ਵਧਾਉਣੀਆਂ ਨੇ, ਉਹਦਾ ਕਰਕੇ ਬਾਈ ਨੇ ਦੋਨੇ ਮੱਝਾਂ ਸੇਲ ਕੀਤੀਆਂ ਨੇ, ਤੋਕੜ ਗੱਬਣ। ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਜਸਪ੍ਰੀਤ ਸਿੰਘ ਹੈ ਜੀ, ਪਿੰਡ ਭਾਈ ਰੂਪਾ।
ਹੂੰ ਹੂੰ
ਇਹ ਸੇਲਬਰਾ ਨੂੰ ਸੜਕ ਜਾਂਦੀ ਹੈ, ਖੇਤਾਂ 'ਚ ਘਰ ਆਪਣਾ।
ਠੀਕ ਆ। ਜ਼ਿਲ੍ਹਾ ਕਿਹੜਾ ਪੈਂਦਾ?
ਹਾਂ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਤਹਿਸੀਲ ਫੂਲ ਆ ਨਾ? ਨੇੜੇ ਪਿੰਡ ਬਾਈ ਭਾਈ ਰੂਪੇ ਦੇ।
ਨੇੜੇ ਪਿੰਡ ਭਾਈ ਰੂਪੇ ਦੇ ਸੰਨਾ ਆ ਗਈਆਂ ਜੀ, ਗੁਲਾਬ ਸਿੰਘ ਵਾਲੀਆਂ।
ਹਾਂਜੀ ਠੀਕ ਆ, ਸਲਾਦਪੁਰਾ ਵੀ ਨੇ।
ਇੱਧਰ ਗੁੰਮਟੀ ਆ ਗਈ ਜੀ, ਜਲਾਲ ਸਲਾਬਤਪੁਰ ਆ ਗਿਆ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਅਠਾਨਵੇਂ ਇੱਕ ਤਰਵੰਜਾ ਜੀ, ਪੈਂਤੀ ਦੋ ਸੌ ਛਿਆਨਵੇਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇ ਦੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਹੁਣ ਸੂਈ ਵੀ, ਤੀਜੇ ਸੂਏ ਸੂਣਾ ਇਹਨੇ ਜੀ।
ਗੱਭਣ ਆ ਤੀਜੇ ਵਾਸਤੇ।
ਹਾਂ, ਤੀਜੇ ਵਾਸਤੇ ਗੱਭਣ।
ਕਿੰਨੇ ਟਾਈਮ ਦੀ ਗੱਭਣ?
ਇਹ ਤਿੰਨ ਮਹੀਨਿਆਂ ਤੋਂ ਪਲੱਸ ਆ, ਇੱਕ ਦੋ ਦਿਨ।
ਚੈੱਕ ਪਾਸ।
ਚੈੱਕ ਪਾਸ ਆ, ਅਗਲਾ ਆਪਦੀ ਚੈੱਕ ਕਰਾ ਕੇ ਲੈ ਜੀ ਆਪਣੇ।
ਠੀਕ ਆ। ਬੱਚਾ ਕੀ ਇਹਦੇ ਮਗਰ?
ਬੱਚਾ ਕੱਟਾ ਜੀ, ਇੱਧਰਲਾ ਕੱਟਾ ਇਹਦਾ ਜੀ।
ਕਿਹੜਾ ਕੱਟਾ ਇਹਨਾਂ ਦਾ? ਆਹ ਠੀਕ ਆ, ਔਰਲਾ ਕੱਟਾ ਬਈ ਇਹਦਾ।
ਹਾਂ ਜੀ, ਇਹ ਆ ਛੋਟਾ ਕੱਟਾ ਇਹਦਾ।
ਠੀਕ ਆ, ਠੀਕ ਆ। ਕਿੰਨਾ ਦੁੱਧ ਆ ਹੁਣ?
ਦੁੱਧ ਅੱਠ ਕਿਲੋ ਮੰਨੋ ਜੀ, ਸੱਤ ਕਿਲੋ ਜਾਨੀ ਕੰਡੇ ਵਾਲਾ ਵਾਲਾ ਚਾਰ ਡੰਗ ਚੋਲੇ ਚ ਬੱਚੇ ਤੇ ਹੀ ਮਿਲਦੀਆਂ ਦੋਨੇ।
ਹੂੰ ਬੱਚੇ ਦੀ ਮਿਲਣੀ ਆ।
ਆਪਾਂ ਜਾਨੀ ਯਾਰ ਨੌਕਸ ਨੂੰ ਨਹੀਂ ਮੱਝਾਂ ਵੇਚਦੇ, ਜਦੋਂ ਬੱਸੀਆਂ ਖੁੱਲ ਜਾਂਦੀਆਂ ਗਾਵਾਂ ਫਿਰ ਇਹਨਾਂ ਨਾਲ ਭਿੜਦੀਆਂ ਆ ਕੇ, ਜਗ੍ਹਾ ਥੋੜੀ ਆਪਣੇ ਕੋਲੇ।
ਹੂੰ ਠੀਕ ਆ। ਜਗ੍ਹਾ ਥੋੜੀ ਆ, ਫਾਰਮ ਆ ਜਿਹੜਾ।
ਹਾਂ ਜੀ,
ਬਾਕੀ ਬਾਈ ਦਾ ਰੁਝਾਨ ਮੇਰੇ ਹਿਸਾਬ ਨਾਲ ਗਾਵਾਂ ਕਿ ਨਹੀਂ ਵੱਧ ਗਿਆ।
ਗਾਵਾਂ ਇਹ ਚੋਣੀਆਂ ਫਿਰ ਉਹ ਮਸ਼ੀਨ ਆਪਣਾ ਕੰਮ ਚੱਲੀ ਜਾਂਦਾ, ਬਾਈ ਮਿਸਤਰੀ ਲੱਗਿਆ, ਫਿਰ ਉਹ ਜਵਾਕ ਹੀ ਚੋ ਲੈਂਦੇ ਆ ਗਾਈਆਂ ਨੂੰ ਤਾਂ, ਇਹਨਾਂ ਨੂੰ ਫਿਰ ਸਾਨੂੰ ਖੇਤੋਂ ਆਉਣਾ ਪੈਂਦਾ।
ਹੂੰ ਠੀਕ ਠੀਕ, ਖੇਤੋਂ ਆਉਣਾ ਪੈਂਦਾ ਬਾਕੀ।
ਹਾਂ, ਇਹੀ ਸਮੱਸਿਆ ਜ਼ਿਆਦਾ ਵੱਡੀ ਆ।
ਹੂੰ ਫੇਸ ਚੰਗਾ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਹੈ, ਨੇੜੋਂ ਹੀ ਮੋੜਿਆ ਵਾ। ਬਾਕੀ ਬੱਚਾ ਕੱਟਾ, ਕੱਟਾ ਵੀ ਪਲਿਆ ਪਿਆ ਬਈ। ਇਹ ਥਣ ਬੜਾ ਕਮਾਲ।
ਠੰਡੀ ਸੀਲ ਪੂਰੀ ਆ, ਫੁੱਟ ਫੁੱਟ ਤੇ ਥਾਣ ਲੱਗਿਆ ਨਹੀਂ ਹੈਗਾ।
ਹੂੰ ਸਹੀ ਗੱਲ।
ਇੱਕ ਨਾ ਡਾਕਟਰ ਬੰਦਾ ਆ ਜੇ ਦੂਰ ਨੇੜਿਓਂ ਵੀ ਚਵਾਈ ਪੂਰੀ ਵਧੀਆ, ਇੱਕ ਥਾਣ ਚ ਨਾ ਮਾੜੀ ਜੀ ਧਾਰ ਆ, ਹਵਾ ਸਮਾਨ ਪਾੜਦੀ ਆ ਜੇ ਜ਼ਿਆਦੇ ਜ਼ੋਰ ਲਾਵਾਂਗੇ, ਜੇ ਥੋੜਾ ਲਾਵਾਂਗੇ ਫੇਰ ਨਹੀਂ ਪਾੜਦੀ।
ਠੀਕ ਆ। ਹੂੰ ਪਾਟਦੀ ਆ ਜ਼ਿਆਦੇ ਜ਼ਿਆਦਾ।
ਬਾਅਦ ਚ ਬੰਦਾ ਆ ਕੇ ਕਹੇ ਯਾਰ ਮੈਂ ਦੂਰੋਂ ਆ ਗਿਆ ਹਨਾ, ਉਹ ਗੱਲ ਦੀ ਆਪਾਂ ਗਲਤ ਕੰਮ ਕਰਦੀ ਅਗਲੇ ਨਾਲ।
ਹੂੰ ਨਹੀਂ ਸਹੀ ਗੱਲ ਜ਼ਰੂਰ।
ਪੰਜਾਹ ਕਿਲੋਮੀਟਰ ਤੋਂ ਆ ਜੇ, ਵੀਹ ਤੋਂ ਆ ਜੇ, ਜਾਂ ਫੋਨ ਤੇ ਸੌਦਾ ਕਰ ਲੇ, ਆ ਕੇ ਬੰਦਾ ਨਾਰਾਜ਼ਗੀ ਕਰੇ, ਉਹ ਨਾ ਕਰੇ।
ਹੂੰ ਹੂੰ
ਵੀ ਜਿਹੜਾ ਪਰਲਾ ਥਾਣਾ ਐਵੇਂ ਹਵਾ ਸਮਾਨ ਉੱਨੀ ਵੀਹ ਦਾ ਫਰਕ ਹੈਗਾਗਾ।
ਆ ਠੀਕ ਆ, ਉਹਨੇ ਵੀ ਦਾ ਫਰਕ ਆ। ਠੀਕ ਆ, ਜ਼ਿਆਦਾ ਨਹੀਂ ਹੈਗਾ।
ਹਾਂ, ਜ਼ਿਆਦੇ ਨਹੀਂ ਹੈਗਾ ਵੀ ਐਂ ਜ਼ਿਆਦੇ ਆ,
ਉਹ ਵੀ ਜੇ ਪ੍ਰੈਸ਼ਰ ਨਾਲ ਚਾਹੁੰਦੇ ਆ।
ਆ ਜੇ ਉਹ ਜ਼ਿਆਦੇ ਹੱਥ ਥਣ ਘੁੱਟਦੇ ਆ ਤਾਂਗਾ ਹੈ ਕਿ ਨਹੀਂ ਉਹ।
ਹੂੰ ਪੋਲੇ ਹੱਥ ਨਾਲ ਨਹੀਂ ਪਤਾ ਲੱਗਦਾ।
ਹਾਂ, ਪੋਲੇ ਨੇ ਗੇੜ।
ਠੀਕ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਬਹੱਤਰ ਹਜ਼ਾਰ ਰੁਪਇਆ ਮੁੱਲ ਆ ਜੀ, ਬਸ ਇਹ ਚ ਮਾਨਤਾ ਨਹੀਂ ਕਰਾਂਗੇ।
ਹੂੰ ਠੀਕ ਆ। ਤੋਰਨੀ ਆ ਮਾੜੀ, ਤੋਰ ਦੇ ਬਾਈ, ਜਿਹੜਾ ਦਵਾ ਦੋ।
ਹਾਂ, ਤੋੜ ਦਿੰਨੇ, ਕਿਹੜਾ ਦਵਾ ਦਿੰਨੇ ਆ।
ਮੁੱਲ ਬਹੱਤਰ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ।
ਠੰਡੀ ਸੀਲ ਆ, ਜਿਵੇਂ ਹੁਣ ਪੱਸ ਮੰਗੀ ਚਾਹੇ ਦਸ ਬੰਦੇ ਚੋਈ ਜਾਣ ਉੱਠ ਉੱਠ ਕੇ, ਕੋਈ ਥੜੱਪਾ ਨਹੀਂ ਮਾਰਦੀ, ਡਰਦੀਆਂ ਨੇ।
ਠੀਕ ਆ। ਹੂੰ ਠੀਕ ਆ ਬਾਈ।
ਕੋਈ ਬਾਈ ਦੇ ਕਹਿੰਦਾ ਨੁਕਸ ਕੋਈ ਨਹੀਂਗਾ, ਜਿਹੜੀ ਗੱਲ ਸੀ ਬਾਈ ਨੇ ਦੱਸਤੀ ਵੀ ਇੰਨਾ ਕੁ ਫਰਕ ਹੈਗਾ ਹਨਾ। ਪਿੱਠ ਪੁੜਾ ਰਾਜੀ ਰੂਜੀ ਫੁੱਲ ਆ। ਫਾਰਮ ਬਾਈ ਨੇ ਗਾਵਾਂ ਦਾ ਜਿਹੜਾ ਸ਼ੁਰੂ ਕਰਿਆਗਾ, ਦੋ ਕੁ ਸਾਲ ਹੋ ਗਏ ਤਕਰੀਬਨ ਸ਼ੁਰੂ ਕਰੇ ਨੂੰ।
ਬਸ ਸਾਲ ਹੀ ਹੋਇਆ, ਬੱਸੀਆਂ ਭਿੜ ਪੈਂਦੀਆਂ ਨੇ ਨਾ ਆ ਕੇ।
ਠੀਕ ਆ, ਸਾਲ ਕੀ ਹੋਇਆ ਤਕਰੀਬਨ?
ਗਾਂ ਗਾਵਾਂ ਤੇ ਇਹਨਾਂ ਦਾ ਮੇਲ ਨਹੀਂ ਯਾਰ, ਜਦੋਂ ਖੁੱਲ ਜਾਂਦੀਆਂ ਭਿੜਦੀਆਂ।
ਠੀਕ ਆ, ਮੇਲ ਨਹੀਂ ਹੈਗਾ। ਠੀਕ ਆ, ਇਹਨਾਂ ਨੂੰ ਅੱਡ ਰੱਖਣਾ ਪੈਂਦਾ। ਹਾਂ, ਮੁੱਲ ਬਹੱਤਰ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋਊ। ਚੈੱਕ ਪਾਸ ਆ, ਬੱਚਾ ਕੱਟਾ, ਦੁੱਧ ਵੀ ਹੈਗਾ, ਥਣ ਲੇਵਾ ਚੰਗਾ, ਪਿੱਠ ਪੁੜਾ ਚੰਗਾ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਮੁੱਲ ਚੋਂ ਬਾਈ ਮਾਨਤਾਨ ਜ਼ਰੂਰ ਹੋ ਜੂ। ਆਰਡਰ ਬਹੁਤ ਚੰਗਾ।
ਮਾੜਾ ਮੋਟਾ ਹੀ ਕਰਾਂਗੇ, ਜਾਨੀ ਜ਼ਿਆਦੇ ਵਾਲਾ ਨਾ ਫੋਨ ਕਰੇ ਹਨਾ।
ਠੀਕ ਆ ਬਾਈ, ਹਾਂ ਹਾਂ ਠੀਕ।
ਹਾਂ ਵੀ ਪੈਂਹਠ ਛਿਆਹਠ ਵਾਲਾ ਤਾਂ ਫੋਨ ਨਾ ਕਰੇ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ?
ਇਹ ਦੋ ਨੰਬਰ ਤੇ ਆ ਜੀ। ਇਹ ਸੂਏ ਚੌਥੇ ਵੀ ਹੋ ਸਕਦੀ ਆ, ਪੰਜਵੇਂ ਵੀ ਹੋ ਸਕਦੀ ਆ ਜੀ। ਆਪਾਂ ਗੱਪ ਮਾਰੀ ਜਾਈਏ, ਜਾਣੀ ਆ ਸਿੰਗ ਸੁੰਗ ਜਿਹਨਾਂ ਨੇ ਪਾਈਪਾਂ ਪੂਪਾਂ ਜਾਂ ਵਸਾ ਕੇ ਨੇ ਤੜਾ ਲਏ।
ਹੂੰ, ਸਹੀ ਗੱਲ। ਹੂੰ,
ਦੁੱਧ ਇਹਦੇ ਕੋਲੋਂ ਹੀ ਸੱਤ ਕਿਲੋ, ਇਹਦਾ ਬੱਚਾ ਆ ਵੱਡਾ।
ਠੀਕ ਆ, ਕੱਟਾ ਹੀ ਹੈ ਵੀ ਹਨਾ।
ਹਾਂ ਹਾਂ, ਜਾਣੀ ਸੱਜਰ ਇਹ ਸੋਲਾਂ ਸਤਾਰਾਂ ਕਿਲੋ ਦੇ ਦਿੰਦੀ ਆ, ਆਹ ਚੌਦਾਂ ਪੰਦਰਾਂ ਦੇ ਦਿੰਦੀ ਆ।
ਠੀਕ ਆ। ਹੂੰ, ਠੀਕ ਆ, ਹੁਣ ਜਾਣ ਕੇ ਸੱਤ ਲੀਟਰ ਆ।
ਹਾਂ ਜੀ, ਇਹਦੇ ਸੱਤ ਕਿਲੋ ਦੁੱਧ ਆ, ਲੀਟਰ ਤਾਂ ਅੱਠ ਨੌ ਹੀ ਹੋ ਜਾਣਗੇ।
ਹੂੰ, ਠੀਕ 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 ਠੀਕ।
ਹਾਂ ਜੀ,
ਆਰਡਰ ਬੜਾ ਚੰਗਾ, ਥਣ ਮੁੱਠੀ ਵਾਲਾ ਬਾਈ, ਤੇ ਬਾਕੀ ਦੁੱਧ ਵਾਲਾ ਆਰਡਰ ਆ ਦੱਸਦਾ ਬਈ, ਨਾੜਾ ਨੂੜਾ ਫੁੱਲ ਚੰਗੀ।
ਜਾਣੀ ਸੱਚ ਇਹ ਤਾਂ ਹੁਣ ਨਾ ਇੱਕ ਦਾ ਚਾਰ ਮੁੱਕ ਗਿਆ, ਸੈਲਜ ਮੁੱਕ ਗਿਆ ਆਪਣੇ ਕੋਲੇ, ਤੇ ਇੱਕ ਪੱਠੇ ਮੁੱਕ ਗਏ, ਮੱਕੀ ਕੰਨੀ ਆਲਝ ਗਏ।
ਠੀਕ ਆ, ਠੀਕ ਆ।
ਮਈਆਂ ਦੋ ਦੋ ਤਿੰਨ ਕਿਲੋ ਦੁੱਧ ਘਟ ਗਈਆਂ, ਦਸ ਦਸ ਕਿਲੋ ਤੇ ਚੱਲਦੀਆਂ ਸੀਗੀਆਂ।
ਹੂੰ,
ਇੱਕ ਦਿਨ ਪਤਾ ਗਰਮੀ ਚ ਘਟ ਜਾਂਦੀਆਂ ਅੱਜ ਕੱਲ੍ਹ ਪਸ਼ੂ।
ਠੀਕ ਆ ਬਾਈ, ਘੱਟ ਜਾਂਦੀਆਂ ਬਾਈ। ਕਿੰਨੇ ਟਾਈਮ ਦੀ ਗੱਭਣ ਇਹ?
ਇਹ ਵੀ ਤਿੰਨ ਮਹੀਨਿਆਂ ਦੀ ਆ, ਚੈੱਕ ਪਾਸ ਹੈ, ਆਪਣੀ ਕਰਾਈ ਵੀ ਅਗਲਾ ਕਰਾ ਲਵੇ।
ਚੈੱਕ ਪਾਸ ਅਗਲਾ ਦੀ ਕਰਾ ਦੇ, ਸਹੀ ਗੱਲ ਆ।
ਹਾਂ ਹਾਂ, ਤੇ
ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਬੱਚਾ ਕੱਟਾ ਮਗਰ। ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਹਾਂ ਤੋੜ ਦਿੰਦੇ,
ਫੇਸ ਚੰਗਾ, ਸਿੰਗ ਜ਼ਰੂਰ ਖੁੱਲੇ ਆ ਤੇ ਉਹ ਸੀਲ ਸੂਲ ਫੁੱਲ ਆ ਬਾਈ ਕਹਿੰਦਾ, ਜਿਵੇਂ ਮਰਜ਼ੀ ਕੋਈ।
ਕੋਈ ਨਹੀਂ। ਹਾਂ, ਸੀਲ ਸੂਲ ਵਾਲਾ ਕੋਈ ਅੰਤ ਨਹੀਂ।
ਹੂੰ, ਤੋਰਾ ਤਾਰਾ ਬਹੁਤ ਚੰਗਾ, ਚੰਗੀ ਆ ਬਾਈ ਮੱਝ, ਥਣ ਲੇਵਾ ਵੀ ਚੰਗਾ। ਇਹਦਾ ਮੁੱਲ ਬਾਈ
ਇਹਦਾ ਮੁੱਲ ਸਤਵੰਜਾ ਹਜ਼ਾਰ ਆ ਜੀ।
ਮਾਨਤਾਨ ਹੋ ਜੂ ਬਾਈ?
ਹਾਂ ਕਰ ਦਾਂਗੇ, ਮਾੜਾ ਮੋਟਾ ਕਰ ਦਿਆਂਗੇ।
ਸਤਵੰਜਾ ਹਜ਼ਾਰ ਰੁਪਈਆ ਮੁੱਲ ਆ।
ਜਾਣੀ ਦੁੱਧ ਪੀਣ ਵਾਲੀ ਸੋਲਾਂ ਸਤਾਰਾਂ ਸ਼ੇਰੀ ਮੱਝ ਆ, ਇਹ ਨਹੀਂ ਹੈਗੀ ਵੀ ਉਹ।
ਹੂੰ, ਨਹੀਂ ਮੱਝ ਚੰਗੀ ਆ, ਆਰਡਰ ਵੀ ਦੱਸਦਾ ਬਾਈ।
ਹਾਂ, ਲਹੂ ਵਾਲੀਆਂ ਮਈਆਂ ਨੇ, ਪਲੀਆਂ ਵੀਆਂ ਨੇ।
ਸਹੀ ਗੱਲ ਆ ਬਈ, ਪਲੀਆਂ ਵੀਆਂ ਨੇ, ਤੋਰੇ ਤਾਰੇ ਦੀ ਚੰਗੀ ਆ, ਪਿੱਠ ਪੁੜਾ ਬਹੁਤ ਚੰਗਾ, ਥਣ ਲੇਵਾ ਚੰਗਾ, ਤੋਰਾ ਤੋਰਾ ਵੀ ਚੰਗਾ। ਸਤਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਜਿਹੜਾ ਇਹਦਾ ਕੱਟਾ ਇਹਦੇ ਸੀਮਨ ਲੱਗਿਆ ਸੀਗਾ ਆਪਣੇ ਦਾ ਨਵਾਬ ਦਾ, ਗੱਲ ਕਰੇ ਹੱਥੋਂ ਸੰਭਿਆ ਹੀ ਨਹੀਂਗਾ ਬੱਚਾ।
ਨਵਾਬ ਦਾ ਕੱਟਾ, ਠੀਕ ਆ। ਹੂੰ
ਤੇ ਬਾਕੀ ਤੈਨੂੰ ਪਤਾ ਡਾਕਟਰ ਕੱਟੀਆਂ ਦਾ ਫਰਕ ਪੈ ਜਾਂਦਾ, ਕੱਟਿਆਂ ਦਾ ਫੇਰ।
ਹੂੰ, ਸਹੀ ਗੱਲ।
ਆਹ ਸਾਡਾ ਹੁਣ ਬੱਸਾ ਹੈਗਾ, ਬੱਸੀਆਂ ਦੇ ਬਰਾਬਰ ਦਾ ਹੈ ਬੱਸੇ ਦਾ।
ਹੂੰ, ਸਹੀ ਗੱਲ ਆ।
ਇੱਕ ਅਗਲਾ ਲੋਕ ਮਾਰ ਦਿੰਦੇ, ਆਪਾਂ ਮਾਰਿਆ ਨਹੀਂ, ਐ ਆ ਗੱਲ।
ਹੂੰ, ਸਹੀ ਗੱਲ। ਬੱਚੇ ਦੋਨਾਂ ਮਗਰ ਹੈਗੇ ਆ, ਦੋਨੇ ਦੋਨੇ ਠੰਡੀਆਂ ਸੀਲਾ, ਗੱਭਣ ਆ, ਚੈੱਕ ਪਾਸ ਆ, ਆਪਦੀਆਂ ਬਾਈ ਕਹਿੰਦਾ ਚਾਹੇ ਕਰਵਾ ਵੀ ਲਿਓ।
ਹਾਂ, ਬੱਚਿਆਂ ਤੇ ਹੀ ਮਿਲਦੀਆਂ, ਆਪਦੀਆਂ ਚੈੱਕ ਕਰਾ ਕੇ ਬੰਦਾ ਲੈ ਜੇ।
ਹੂੰ, ਸਿੰਗ ਸੁੰਗ ਕੁਆਲਿਟੀ ਚੰਗੀ ਆ। ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।